ਫੇਰ ਕਿਵੇਂ
ਐਂ ਕਰ, ਤੂੰ ਖਰਚਾ ਚੱਕ ਦੇ ਯਾਰ।
ਮੇਰੇ ਕੋਲ ਤਾਂ ਆਪ ਕੋਲ ਹੈ ਨਹੀਂ।
ਨਾ ਭਰਾਵਾ, ਮੈਂ ਤਾਂ ਆਪ ਨਹੀਂ ਦੇ ਸਕਦਾ ਅੱਜ।
ਚੱਲ ਫਿਰ ਇੱਕ ਸਕੀਮ ਆ, ਐਂ ਕਰਦੇ ਆ, ਆਪਾਂ ਸਾਰੇ ਆਪਦੀਆਂ ਘਰ ਵਾਲੀਆਂ ਨੂੰ ਫੋਨ ਲਾਉਂਦੇ ਆ ਤੇ ਫੋਨ ਲਾ ਕੇ ਆਪਾਂ ਕਹਿਣਾ "I Love You", ਤੇ ਜਿਹਦੀ ਘਰ ਵਾਲੀ ਨੇ ਵਧੀਆ ਰਿਪਲਾਈ ਦਿੱਤਾ, ਖਰਚਾ ਉਹ ਚੱਕੂਗਾ। ਠੀਕ ਆ?
ਠੀਕ ਹੈ।
ਚੱਲ ਫਿਰ ਫੋਨ ਕੱਢ ਲਓ। ਲੈ ਵੀ ਲਾ ਫੋਨ।
ਹੈਲੋ।
ਹੈਲੋ।
ਹਾਂ, ਮੈਂ ਕੁਛ ਕਹਿਣਾ ਸੀ ਤੁਹਾਨੂੰ।
ਹਾਂ ਦੱਸੋ, ਕਾਹਲੇ ਫੋਨ ਕੀਤਾ?
I love you.
ਮੇਰੇ ਨਾਲ ਨਾ ਪੁੱਠੀਆਂ ਸਿੱਧੀਆਂ ਗੱਲਾਂ ਨਾ ਕਰੋ, ਮੈਨੂੰ ਘਰ ਦੇ ਹੋਰ ਵੀ ਕੰਮ ਬਹੁਤ ਆ, ਮੈਂ ਤੁਹਾਡੇ ਵਾਂਗੂ ਫ੍ਰੀ ਨਹੀਂ ਤੁਰੀ ਫਿਰਦੀ। ਬੋਲ ਪੋ ਹੁਣ, ਜੇ ਕੰਮ ਨਹੀਂ ਸੀ ਫੋਨ ਕਿਉਂ ਕੀਤਾ?
ਹੈਲੋ।
ਹਾਂ, ਛੇਤੀ ਦੱਸੋ ਕੀ ਕੰਮ ਆ?
ਹਾਂਜੀ।
ਨਾ ਹੁਣ ਹਾਂਜੀ ਹਾਂਜੀ ਕਰੀ ਜਾਓਗੇ ਕਿ ਕੁਝ ਬੋਲੋਗੇ ਵੀ?
ਕੁਛ ਕਹਿਣਾ ਸੀ ਮੈਂ ਤੁਹਾਨੂੰ।
ਨਾ ਕਹੋ ਫਿਰ।
I love you.
ਨਾ ਕੋਈ ਗਲਤ ਨਸ਼ਾ ਨੁਸ਼ਾ ਤਾਂ ਨਹੀਂ ਕਰ ਲਿਆ? ਨਾ ਹੈ ਤੁਸੀਂ ਕਿੱਥੇ ਆ? ਕੀ ਤੁਹਾਡੇ ਤੇ ਭੂਤ ਸਵਾਰ ਹੋਇਆ?
ਹੈਲੋ।
ਹੈਲੋ।
ਮੈਂ ਨਾ ਤੁਹਾਨੂੰ ਕੁਝ ਕਹਿਣਾ ਸੀਗਾ।
ਹਾਂ ਦੱਸੋ, ਕੀ ਕਹਿਣਾ ਸੀ?
ਮੇਰੀ ਮਿੱਠੀਏ, I love you.
ਨਾ ਲਾ ਲਿਆ ਚੌਥਾ ਪੈਗ। ਚੱਲ ਨਹੀਂ ਕੁਛ ਕਹਿੰਦੀ, ਆ ਜਾਓ ਘਰ ਨੂੰ ਹੁਣ। ਨਾ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਤੁਹਾਨੂੰ ਸਿਖਾਉਂਦਾ ਕੌਣ ਆ?
ਉਹ ਕਰਦਾ ਕਰਦਾ, ਬਾਅਦ ਚੋਂ ਕਰਦਾ। ਯਾਰ, ਮੈਨੂੰ ਲੱਗਦਾ ਆਪਣੀਆਂ ਘਰ ਵਾਲੀਆਂ ਨੂੰ ਨਾ ਆਹ ਲਵ you ਲੁਵ you ਸੁਣਨ ਦੀ ਆਦਤ ਨਹੀਂ। ਐਂ ਕਰੋ, ਆਪਦੇ ਆਪਦੇ ਪੈਸੇ ਕੱਢੋ ਭਰਾਵੋ, ਆਪਦਾ ਖਰਚਾ ਆਪ ਚੱਕੋ। ਆ ਜਾਓ ਫਿਰ ਹੁਣ।
ਚਲੋ।